ਅਸੀਂ ਜੀ ਜਿਹੜੇ ਮੁੱਦੇ ਤੇ ਇਕੱਠੇ ਹੋਏ ਆ, ਉਹ ਸੀਗਾ ਸਾਡੇ ਪਿੰਡ ਦਾ ਇੱਕ ਪਲੇਅਰ ਹੈ, ਕਬੱਡੀ ਪਲੇਅਰ ਹੈ, ਗੁਰਪ੍ਰਤਾਪ ਸਿੰਘ, ਉਹ ਪੁਲਿਸ 'ਚ ਮੁਲਾਜ਼ਮ ਵੀ ਹੈ ਤੇ ਉਹਨੇ ਬਾਈ ਨੇ ਇੱਕ ਪੋਸਟ ਪਾਈ ਅੱਜ ਸਾਡੀ ਕਮੇਟੀ ਦੇ ਖਿਲਾਫ ਵੀ ਇਹ ਸਾਡੇ ਨਾਲ ਕਿਰਾਇਆ ਦੀ ਗੱਲ ਕਰਕੇ 75,000 ਦੀ ਮੁੱਕਰ ਗਏ। ਪਹਿਲੀ ਤੇ ਪਿੰਡ ਦੀ ਟੀਮ ਨੂੰ ਕਹਿੰਦੇ ਆ ਵੀ ਤੁਸੀਂ ਖੇਡਣਾ ਨਹੀਂ। ਅਸੀਂ ਟੂਰਨਾਮੈਂਟ ਹੀ ਇਹਨਾਂ ਵਾਸਤੇ ਕਰਾਉਂਦੇ ਆ ਜਾਂ ਅਸੀਂ 2 ਮਹੀਨੇ ਹੋ ਗਏ, 3 ਮਹੀਨੇ ਸਾਨੂੰ ਲੱਗਿਆਂ ਨੂੰ ਵੀ ਅਸੀਂ ਸਾਡੇ ਪਿੰਡ ਦਾ ਕੋਈ ਪਲੇਅਰ ਵਧੀਆ ਬਣੇ, ਪਰ ਇਹਨਾਂ ਨੇ ਮਤਲਬ ਸਾਡੀ ਮਤਲਬ ਐਡੀ ਬੇਇੱਜ਼ਤੀ ਕਰਤੀ ਕਮੇਟੀ ਦੀ ਪੂਰੀ ਦੀ ਵੀ ਸਾਨੂੰ 75,000 ਤੇ ਅਸੀਂ ਗੱਲ ਕੀਤੀ ਹੈ ਤੇ ਉਹ ਮੁੱਕਰ ਗਏ। ਪਹਿਲੀ ਗੱਲ ਤਾਂ ਸਾਡਾ ਜਿਹੜਾ ਮੇਲਾ ਹੈਗਾ ਉਹ 30 ਤੇ 31 ਮਾਰਚ ਦਾ, ਹਲੇ ਖੇਡੇ ਕੋਈ ਨਹੀਂ, ਕਮੇਟੀ ਨਾਲ ਗੱਲ ਕੋਈ ਨਹੀਂ ਹੋਈ ਇਹਨਾਂ ਦੀ, ਬੈਠ ਕੇ ਫੋਨ ਤੇ ਗੱਲ ਹੋਈ ਆ। ਜਿਹੜੇ ਦੋ ਬੰਦਿਆਂ ਦਾ ਨਾਂ ਲੈ ਰਿਹਾ ਵੀ ਉਹਨਾਂ ਨਾਲ ਮੇਰੀ ਗੱਲ ਹੋਈ ਆ, ਮੁੱਕਰਿਆ, ਉਹ ਦੋ ਬੰਦੇ ਸਹੁੰ ਖਾਣ ਨੂੰ ਤਿਆਰ ਨੇ ਤੇ ਇਹ ਅਸੀਂ ਬਾਬਾ ਧਿਆਨ ਦਾਸ ਨੂੰ ਮੰਨਦੇ ਆ ਤੇ ਉਹਨਾਂ ਦੀਆਂ ਸਮਾਧਾਂ ਤੇ ਆ ਕੇ ਇਹ ਸਹੁੰ ਖਾ ਜੇ ਵੀ ਮੇਰੀ ਕਿਸੇ ਨਾਲ ਗੱਲ ਹੋਈ ਹੈ ਜਾਂ ਇਹ ਪ੍ਰੂਫ ਦੇ ਦੇ ਵੀ ਮੇਰੀ ਕਮੇਟੀ ਨਾਲ ਗੱਲ ਹੋਈ ਹੈ। ਐਵੇਂ ਬਦਨਾਮ ਕਰਨ ਦਾ ਕੋਈ ਫਾਇਦਾ ਨਹੀਂ ਵੀਰ ਜੀ। ਤੇ ਅਸੀਂ ਇਸ ਮੁੱਦੇ ਤੇ ਇਕੱਠੇ ਹੋਏ ਆ। ਜੇ ਇਹ 'ਚ ਸਾਡੀ ਗਲਤੀ ਆ ਤਾਂ ਸਾਨੂੰ ਪ੍ਰਮਾਤਮਾ ਉਹੀ ਜਿਹਾ ਖਮਿਆਜਾ ਭੁਗਤੇ ਤੇ ਜੇ ਉਹਦੀ ਗਲਤੀ ਤਾਂ ਉਹਨੂੰ ਉਹੀ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ।
ਬਾਕੀ ਬਾਈ ਇਹ ਕਹਿੰਦਾ ਹੈਗਾ ਵੀ ਤਿੰਨ ਬੰਦੇ ਬਾਹਰੋਂ ਖੇਡਦੇ ਨੇ, ਅਸੀਂ ਕਹਿੰਦਾ ਖੇਡੋ, ਇਹ ਕਹਿੰਦਾ ਸਾਨੂੰ ਖਿਡਾਉਂਦੇ ਨਹੀਂ। ਅਸੀਂ ਕਹਿੰਦਾ ਖੁੱਲੇ ਦਿਲ ਨਾਲ ਖੇਡੋ, ਅਸੀਂ ਖਿਡਾਵਾਂਗੇ। ਇੱਕ ਬੰਦਾ ਬਾਹਰੋਂ ਚ ਖਿਡਾਵਾਂਗੇ ਨਾ, ਖਰਚਾ ਇੱਕ ਬੰਦੇ ਬਾਹਰੋਂ ਦਾ ਅਸੀਂ ਕਿਹਾ ਵੀ ਤੁਹਾਨੂੰ ਦੇਵਾਂਗੇ। ਤਿੰਨ ਬੰਦੇ ਬਾਹਰੋਂ ਵੀ ਖੇਡੇ, ਅਸੀਂ ਜਮਾਂ ਨਹੀਂ ਉਹਦੇ। ਸਾਨੂੰ ਕਿਹਾ ਵੀ ਹੈ ਬਾਬੇ ਧੰਨੇ ਦੀਆਂ ਸਮਾਧਾਂ ਚ ਇਹਨੇ ਕਹਿੰਦਾ ਮੈਂ ਖੇਡੂੰਗਾ ਤਿੰਨ ਬੰਦੇ ਬਾਹਰੋਂ, ਅਸੀਂ ਕਿਹਾ ਖੇਡੀਂ ਜੀ ਸਦਕੇ, ਤੇਰੀ ਮਦਦ ਕਰਾਂਗੇ। ਅਸੀਂ ਇਹਨੇ ਕੋਈ 75,000 ਦੀ ਗੱਲ ਨਹੀਂ ਕੀਤੀ, ਅਸੀਂ ਸਹੁੰ ਖਾਂਦੇ ਬਾਬੇ ਧੰਨੇ ਨਾਲੇ ਆ ਕੇ ਚੜ੍ਹ ਜਾਈਏ। ਠੀਕ ਹੈ ਜੀ।
ਬਾਕੀ ਨਾ ਇਹ ਜਦੋਂ ਟੂਰਨਾਮੈਂਟ ਆਪਾਂ ਫੰਡ ਕੱਟਣ ਲੱਗੇ ਸੀ, 2 ਮਹੀਨੇ ਦੀ ਗੱਲ ਆ, ਆਪਣੀ ਟੀਮ ਨੂੰ ਪਹਿਲਾਂ ਹੀ ਕਹਿਤਾ ਸੀ, ਇਹਦੇ ਸੱਟ ਵੱਜੀ ਹੋਈ ਸੀ, ਦੂਜੇ ਮੁੰਡੇ ਨੂੰ ਪਹਿਲਾਂ ਹੀ ਕਹਤੇ ਵੀ ਇੱਕ ਵਾਰ ਨਹੀਂ ਤੁਹਾਡੀ ਟੀਮ ਬਣਦੀ, ਇੱਕ ਵਾਰੋਂ ਖੇਡੋ, ਤਿੰਨ ਵਾਰ ਤੁਹਾਡੀ ਟੀਮ ਨਹੀਂ ਬਣਦੀ। 4 ਦਿਨ ਹੋ ਗਏ, ਗੱਲਬਾਤ ਕੋਈ ਕਲੀਅਰ ਨਹੀਂ ਹੋਈ ਸੀ ਤੇ ਕੋਈ ਇਹਦੇ ਨਾਲ ਗੱਲ ਹੋਈ ਨਹੀਂ ਸੀ, ਗੱਲਬਾਤ ਹੀ ਚੱਲੀ ਜਾਂਦੀ ਸੀ। ਇਹਨੇ ਚੱਕ ਕੇ ਵੀਡੀਓ ਪਾਤੀ। ਇਹ ਬਾਬੇ ਦਾ ਮੇਲਾ ਨਾ ਖਰਾਬ ਕਰਿਆ ਜਾਵੇ, ਪਿੰਡ 'ਚ ਦਫਾੜ ਨਾ ਪਾਇਆ ਜਾਵੇ, ਗੱਲ ਇਹ ਬਹਿ ਕੇ ਵੀ ਹੋ ਸਕਦੀ ਹੈ।
ਹਾਂ, ਇਹ ਸ਼ਰਾਰਤੀ ਅਨਸਰਾਂ ਦੇ ਮਗਰ ਨਾ ਲੱਗੇ।
ਤੇ ਇੱਕ ਇਹ ਗੱਲ ਐ ਨਹੀਂ, ਵੀਡੀਓ 'ਚ ਐ ਵੀ ਕਿਹਾ ਵੀ ਪਲੇਅਰ ਨੂੰ ਮੁਕਰਾਇਆ ਗਿਆ ਹੈਗਾ ਤੇ ਵੀ ਸਾਡੇ ਵੱਲੋਂ ਕਿਸੇ ਵੀ ਪਲੇਅਰ ਨੂੰ ਐ ਕਿਹਾ ਨਹੀਂ ਗਿਆ ਵੀ ਤੂੰ ਉਹਦੀ ਟੀਮ 'ਚ ਨਹੀਂ ਖੇਡਣਾ ਹੈਗਾ। ਕਿਸੇ ਨੇ ਵੀ ਨਹੀਂ ਇਹ ਗੱਲ ਕਹੀ।
ਅਸੀਂ ਬਾਬਾ ਜਾਣੀ ਜਾਣ ਆ, ਅਸੀਂ ਕੋਈ ਵੀ ਬੇਈਮਾਨਾ ਕਰਦੇ ਹੋਈਏ, ਕਲੱਬ 'ਚ ਰਹਿ ਕੇ ਕੋਈ ਵਿਤਕਰਾ ਕਰਦੇ ਹੋਈਏ, ਆਪਾਂ ਨੂੰ ਤਾਂ ਐਂ ਆ ਵੀ ਬਾਬੇ ਦਾ ਮੇਲਾ ਚੱਲੀ ਜਾਵੇ।
ਹਾਂ, ਸਾਨੂੰ ਤਾਂ ਟੀਮਾਂ ਆਉਣ ਯਾਰ।
ਬਾਕੀ ਇੱਕ ਵਾਰੀ ਆ ਕੇ ਇਹ ਬਾਬੇ ਧੰਨੇ ਦੀਆਂ ਸਮਾਧਾਂ ਤੇ ਆ ਕੇ ਇਹ ਗੱਲ ਕਹਦੇ ਵੀ 75,000 ਚ ਗੱਲ ਹੋਈ ਆ, ਅਸੀਂ ਕਲੱਬ ਵੱਲੋਂ ਫਿਰ 75,000 ਵੀ ਦੇ ਦਾਂਗੇ।
ਉਹਦੇ ਪੱਲਿਓਂ ਦੇ ਦਿਆਂਗੇ ਯਾਰ।
ਪੱਲੋਂ ਦੇ ਦਾਂਗੇ, ਕਲੱਬ ਦੇ ਬੋਝ ਨਹੀਂ ਪਾਉਂਦੇ।
ਹਾਂ, ਪੱਲਿਓਂ ਵੀ ਦੇ ਦਾਂਗੇ ਜੇ ਬਾਬੇ ਸਮਾਧਾਂ ਤੇ ਆ ਕੇ ਇਹ ਗੱਲ
ਧੰਨੇ ਦੀਆਂ ਪੈਸੇ ਦੇ ਸਿੱਧ ਕਰਦੇ ਵੀ 75,000 ਚ ਗੱਲ ਹੋਈ ਆ ਤਾਂ ਅਸੀਂ ਆਪਦੇ ਪੱਲੋਂ ਪੈਸੇ ਦੇਵਾਂਗੇ ਇਹ ਚੀਜ਼ ਦੇ।